ਕਿਹੜੀ ਗੱਲੋਂ ਗੁੱਸਾ ਹੋਇਆ, ਕੁੰਡੀ ਕਿਉਂ ਨਹੀਂ ਖੋਲ੍ਹਦਾ? ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਕਿਹੜੀ ਗੱਲੋਂ ਗੁੱਸੇ ਹੋਇਆ, ਕੁੰਡੀ ਕਿਉਂ ਨਹੀਂ ਖੋਲ੍ਹਦਾ? ਅੰਮਾ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਤੇਰੇ ਬਿਨਾਂ ਵਿੱਚ ਪਰਦੇਸਾਂ ਕੌਣ ਮੇਰਾ ਏ? ਦਿਨ ਦੀ ਵੀ ਹੋਇਆ ਜਾਪੇ ਜੱਗ ਤੇ ਹਨੇਰਾ ਏ। ਤੇਰੇ ਬਿਨਾਂ ਵਿੱਚ ਪਰਦੇਸਾਂ ਕੌਣ ਮੇਰਾ ਏ? ਦਿਨ ਦੀ ਵੀ ਹੋਇਆ ਜਾਪੇ ਜੱਗ ਤੇ ਹਨੇਰਾ ਏ। ਸੁਣ ਮੇਰੇ ਵੈਣ, ਸੀਨਾ ਪੱਥਰਾਂ ਦਾ ਡੋਲਦਾ। ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਕੌਣ ਇੱਥੇ ਮੇਰਾ ਜਿਹਨੂੰ ਦੁੱਖੜੇ ਸੁਣਾਵਾਂ ਮੈਂ, ਰੁੱਖਾਂ ਨਾਲ ਲੱਗ ਲੱਗ ਕੱਲਾ ਵੈਣ ਪਾਵਾਂ ਮੈਂ। ਕੌਣ ਇੱਥੇ ਮੇਰਾ ਜਿਹਨੂੰ ਦੁੱਖੜੇ ਸੁਣਾਵਾਂ ਮੈਂ, ਰੁੱਖਾਂ ਨਾਲ ਲੱਗ ਲੱਗ ਕੱਲਾ ਵੈਣ ਪਾਵਾਂ ਮੈਂ। ਹੋ ਝੱਲਾ ਹੋਇਆ ਫਿਰਾਂ ਲਾਲ ਕੱਖਾਂ ਵਿੱਚ ਟੋਲਦਾ। ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਵੱਡਿਆਂ ਦਾ ਆਖਿਆ ਕਰੇ ਛੋਟੇ ਨਹੀਂਓ ਮੋੜਦੇ, ਇੱਕ ਵਾਰੀ ਉੱਠ ਛਿੰਦੇ ਜਿੱਦ ਭੈੜੀ ਛੋੜ ਦੇ। ਹੋ ਵੱਡਿਆਂ ਦਾ ਆਖਿਆ ਕਰੇ ਛੋਟੇ ਨਹੀਂਓ ਮੋੜਦੇ, ਇੱਕ ਵਾਰੀ ਉੱਠ ਛਿੰਦੇ ਜਿੱਦ ਭੈੜੀ ਛੋੜ ਦੇ। ਹੋ ਤੇਰੇ ਉੱਤੋਂ ਵੀਰਾ ਤੇਰਾ ਫਿਰੇ ਜਿੰਦ ਘੋਲਦਾ। ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਕੱਲੇ ਕੱਲੇ ਕਰ ਗਿਓ ਕਾਹਤੋਂ ਹੋਣੀ ਪਾਪਣੇ, ਤੁਰ ਗਿਆ ਜਿੱਥੇ ਮੈਨੂੰ ਲੈ ਜਾ ਨਾਲ ਆਪਣੇ। ਕੱਲੇ ਕੱਲੇ ਕਰ ਗਈਓ ਕਾਹਤੋਂ ਹੋਣੀ ਪਾਪਣੇ, ਤੁਰ ਗਿਆ ਜਿੱਥੇ ਨਾਲ ਲੈ ਜਾ ਮੈਨੂੰ ਆਪਣੇ। ਹੋ ਲੱਗਣਾ ਨੀ ਦਿਲ ਤੇਰਾ ਕੱਲੀ ਜਿੰਦ ਸੋਲਦਾ। ਅੰਮੀ ਜਾਇਆ ਵੀਰਾ ਕਿਉਂ ਬੁਲਾਇਆ ਕਿਉਂ ਨਹੀਂ ਬੋਲਦਾ? ਅੰਮੀ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਪਾਰਸ ਪਿਆਰ ਦੀਆਂ ਕਸਮਾਂ ਨੂੰ ਤੋੜਨਾ, ਬਿੱਲੂ ਤੋਂ ਦਵਲਿਆ ਤੂੰ ਮੁਖ ਇੰਜ ਮੋੜਨਾ।
ਪਾਰਸ ਪਿਆਰ ਦੀਆਂ ਕਸਮਾਂ ਨੂੰ ਤੋੜ ਨਾ, ਬਿੱਲੂ ਤੋਂ ਦਵਾਲਿਆ ਤੂੰ ਮੁਖ ਇੰਜ ਮੋੜ ਨਾ। ਫਿਰੂ ਅਲਬੇਲਾ ਮਿੱਟੀ ਰਾਹਾਂ 'ਚ ਫਰੋਲਦਾ, ਫਿਰੂ ਅਲਬੇਲਾ ਮਿੱਟੀ ਰਾਹਾਂ 'ਚ ਫਰੋਲਦਾ। ਅੰਮੀਂ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ? ਅੰਮੀਂ ਜਾਇਆ ਵੀਰਾ ਤੂੰ ਬੁਲਾਇਆ ਕਿਉਂ ਨਹੀਂ ਬੋਲਦਾ?